ਸੀਨੀਅਰ ਸਿਟੀਜ਼ਨ ਦੇ ਲਈ ਸਤਿਕਾਰ ਘਰ ਕੱਲ ਹੋਵੇਗਾ ਲੋਕ ਅਰਪਣ। ਅੱਜ ਡਿਪਟੀ ਕਮਿਸ਼ਨਰ ਮਾਨਸਾ ਵੱਲੋਂ ਨਿਰੀਖਣ ਕੀਤਾ ਗਿਆ ਅਤੇ ਕੱਲ ਨੂੰ ਡਾਕਟਰ ਬਲਜੀਤ ਕੌਰ, ਜੋ ਕਿ ਮੰਤਰੀ ਹਨ, ਉਹ ਇਸ ਦਾ ਆ ਕੇ ਉਦਘਾਟਨ ਕਰਨਗੇ ਅਤੇ ਲੋਕ ਅਰਪਣ ਕੀਤਾ ਜਾਵੇਗਾ। ਲਗਭਗ 9 ਕਰੋੜ 12 ਲੱਖ ਰੁਪਏ ਨਾਲ ਤਿਆਰ ਕੀਤਾ ਗਿਆ ਸਤਿਕਾਰ ਘਰ, ਜਿੱਥੇ ਬਜ਼ੁਰਗਾਂ ਨੂੰ ਸਤਿਕਾਰ ਮਿਲੇਗਾ ਅਤੇ ਉਹਨਾਂ ਲਈ ਹਰ ਇੱਕ ਜਿਹੜੇ ਸੰਭਵ ਯਤਨ ਆ ਉਹ ਕੀਤੇ ਗਏ ਆ ਉਹਨਾਂ ਦੀਆਂ ਸੁਵਿਧਾਵਾਂ ਦੇ ਲਈ। ਜਿੱਥੇ ਉਹਨਾਂ ਦੱਸਿਆ ਕਿ ਕੱਲ ਨੂੰ ਇਸ ਦਾ ਉਦਘਾਟਨ ਹੋਵੇਗਾ ਅਤੇ ਇੱਥੇ ਬਜ਼ੁਰਗ ਉਹ ਰਹਿਣਗੇ, ਉਹਨਾਂ ਦੇ ਲਈ ਖਾਣ ਪੀਣ ਤੋਂ ਲਾ ਡਾਈਨਿੰਗ ਹਾਲ ਅਤੇ ਇਸ ਤੋਂ ਇਲਾਵਾ ਲੈਟਰਿੰਗ ਬਾਥਰੂਮ, ਉਹਨਾਂ ਦੇ ਉੱਠਣ ਦੀ ਜਗ੍ਹਾ ਤੇ ਉਹ ਉੱਥੋਂ ਹੀ ਬੈਠ ਕੇ ਫੋਨ 'ਤੇ ਆਪਣੀਆਂ ਸੁਵਿਧਾਵਾਂ ਦੇ ਲਈ ਖਾਣ ਪੀਣ ਲਈ ਚੀਜ਼ਾਂ ਮੰਗਵਾ ਸਕਦੇ ਹਨ। ਹਰ ਇੱਕ ਉਹਨਾਂ ਨੂੰ ਉੱਥੇ ਸੁਵਿਧਾ ਮਿਲੇਗੀ। ਉੱਥੇ ਹੀ ਗਰਾਊਂਡ ਮਿਲਣਗੇ, ਉੱਥੇ ਹੀ ਬੈਠਣ ਦੇ ਲਈ ਕਮਰਿਆਂ ਦੇ ਵਿੱਚ ਏਸੀ ਹੋਣ ਚਾਹੇ ਹੀਟਰ ਹੋਣ, ਹਰ ਇੱਕ ਚੀਜ਼ ਦਾ ਪ੍ਰਬੰਧ ਮਿਲੇਗਾ ਅਤੇ ਉਸ ਨੂੰ ਕੱਲ ਜਿਹੜਾ ਲੋਕ ਅਰਪਣ ਕੀਤਾ ਜਾਵੇਗਾ ਅਤੇ ਡਾਕਟਰ ਬਲਜੀਤ ਕੌਰ ਆਉਣਗੇ, ਉਹ ਉਹਨਾਂ ਨੂੰ ਲੋਕ ਅਰਪਣ ਕਰਨਗੇ। ਉੱਥੇ ਹੀ ਡਿਪਟੀ ਕਮਿਸ਼ਨਰ ਮਾਨਸਾ ਨੇ ਦੱਸਿਆ ਕਿ ਕੱਲ ਨੂੰ ਜਿੱਥੇ ਉਹਨਾਂ ਦਾ ਉਦਘਾਟਨ ਹੋਣਾ ਹੈ, ਉੱਥੇ ਹੀ ਇੱਕ ਬਜ਼ੁਰਗਾਂ ਦੇ ਲਈ ਇਹ ਚੰਗਾ ਕਦਮ ਜਿਹੜਾ ਸਰਕਾਰ ਵੱਲੋਂ ਚੁੱਕਿਆ ਜਾ ਰਿਹਾ। ਦੋਸਤੋ, ਇਸ ਉਪਰਾਲੇ ਤੇ ਤੁਹਾਡਾ ਕੀ ਕਹਿਣਾ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦਿਓ ਅਤੇ ਚੰਗਾ ਉਪਰਾਲਾ ਲੱਗਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਵੱਧੋ ਵੱਧ ਜ਼ਰੂਰ ਕਰਿਓ।
ਬਿਰਧ ਆਸ਼ਰਮ ਹੈ ਮਾਨਸਾ ਵਿਖੇ, 9.25 ਕਰੋੜ ਦੀ ਲਾਗਤ ਨਾਲ ਬਣਾਇਆ ਗਿਆ ਤੇ ਕੱਲ ਸਾਡੇ ਮਾਨਯੋਗ ਮੰਤਰੀ ਜੀ doctor Baljit Kaur ji, Women and Child Development Department ਤੋਂ ਸਾਡੇ ਕੋਲ ਆ ਰਹੇ ਨੇ, ਆ ਕੇ ਇਸ ਬਿਰਧ ਆਸ਼ਰਮ ਦਾ ਉਦਘਾਟਨ ਕਰਨਗੇ। ਸਾਡੇ ਕੋਲ ਆਲਰੇਡੀ ਇੱਥੇ ਲੋਕਾਂ ਤੋਂ ਇਨਕੁਆਇਰੀਜ਼ ਵੀ ਆਉਣੀਆਂ ਸ਼ੁਰੂ ਹੋ ਗਈਆਂ। ਕਾਫੀ ਜਿਹੜੇ ਹੈਗੇ ਜ਼ਿਲ੍ਹੇ ਦੇ ਵਿੱਚ ਬਿਰਧ ਲੋਕ ਜਿਹੜੇ ਕਿ ਇਕੱਲੇ ਰਹਿੰਦੇ ਨੇ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਵੀ ਇੱਥੇ ਸਹੂਲਤਾਂ ਜ਼ਿਆਦਾ ਵਧੀਆ ਨੇ ਤੇ ਇੱਥੇ ਆ ਕੇ ਜਿਹੜਾ ਹੈ ਉਹ ਰਹਿਣਾ ਚਾਹੁੰਦੇ ਨੇ, ਔਰ ਕੁਝ ਨੇ ਤਾਂ ਆਲਰੇਡੀ ਸਾਡੇ ਕੋਲ ਐਨਰੋਲਮੈਂਟ ਵੀ ਸ਼ੁਰੂ ਕਰ ਦਿੱਤੀ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਮੰਤਰੀ ਸਾਹਿਬ ਖੁਦ ਆ ਕੇ ਸਾਡੇ ਕੋਲ ਜ਼ਿਲ੍ਹੇ 'ਚ ਇੱਥੇ ਇਹਦਾ ਉਦਘਾਟਨ ਕੱਲ ਕਰਨਗੇ ਆ ਕੇ।
ਅੱਛਾ ਮੈਮ, ਕਹੇ ਜਿਹੀਆਂ ਸਹੂਲਤਾਂ ਨੇ, ਜਿਵੇਂ ਹੋਰ ਬਹੁਤ ਆਸ਼ਰਮ ਨੇ, ਇੱਥੇ ਕਿੰਨੀ?
ਬਿਲਕੁਲ ਘਰ ਵਰਗੀ ਹੈ ਜੀ। ਕਿਸੇ ਵੀ ਪਰਸਨ ਨੂੰ ਇੱਥੇ ਆ ਕੇ ਇਹ ਫੀਲ ਨਹੀਂ ਹੋਏਗਾ ਵੀ ਮੈਂ ਕਿਤੇ ਬਾਹਰਲੀ ਜਗ੍ਹਾ ਤੇ ਰਹਿ ਰਿਹਾ। ਅਸੀਂ ਬਿਲਕੁਲ ਇੱਥੇ ਘਰ ਵਾਲਾ ਮਾਹੌਲ ਕ੍ਰੀਏਟ ਕੀਤਾ ਹੈ। ਸਾਰਿਆਂ ਦੇ ਜਿਹੜੇ ਰੂਮਸ ਨੇ ਉਹ ਬੜੇ ਵਧੀਆ ਤਰੀਕੇ ਨਾਲ ਤਿਆਰ ਕੀਤੇ ਨੇ। ਜਿਵੇਂ ਘਰ ਦੇ ਵਿੱਚ ਆਪਣਾ ਬੈੱਡਰੂਮ ਹੁੰਦਾ ਹੈ, ਉਸ ਤਰੀਕੇ ਨਾਲ ਉਹਨਾਂ ਦਾ ਬੈੱਡ ਹੈ, ਬਿਸਤਰਾ ਹੈ, ਪ੍ਰੋਪਰ ਟਾਇਲਟਸ ਦੀ, ਵਾਸ਼ਰੂਮਸ ਦੀ ਫੈਸਿਲਿਟੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਆਪਾਂ ਇੱਕ ਡੇ ਕੇਅਰ ਸੈਂਟਰ ਇੱਥੇ ਕ੍ਰੀਏਟ ਕੀਤਾ ਹੈ, ਜਿਸ ਦੇ ਵਿੱਚ ਉਹ ਦਿਨ ਵੇਲੇ ਆਪਣੇ ਨਾਲ ਜਿਹੜੇ ਸਾਥੀ ਹੈਗੇ ਨੇ, ਜਿਹੜੇ ਵੀ ਉਹਨਾਂ ਦੇ ਨਾਲ ਇੱਥੇ ਬੈਠ ਕੇ ਗੱਲਬਾਤ ਕਰ ਸਕਣ, ਅਖਬਾਰ ਪੜ੍ਹ ਸਕਣ, ਮੈਗਜ਼ੀਨ ਪੜ੍ਹ ਸਕਣ ਤੇ ਆਪਸ 'ਚ ਕੋਈ ਗੇਮਸ ਖੇਡਣੀਆਂ ਨੇ ਤਾਂ ਉਹ ਵੀ ਖੇਡ ਸਕਦੇ ਨੇ। ਇਸ ਤੋਂ ਇਲਾਵਾ ਡਾਈਨਿੰਗ ਹਾਲ ਹੈਗਾ, ਜਿੱਥੇ ਉਹ ਇਕੱਠੇ ਹੋ ਕੇ ਲੰਚ ਤੇ ਡਿਨਰ ਵੇਲੇ, ਬ੍ਰੇਕਫਾਸਟ ਵੇਲੇ ਇਕੱਠੇ ਬਹਿ ਕੇ ਰੋਟੀ ਪਾਣੀ ਖਾ ਸਕਣ। ਤੇ ਇੱਕ ਇੱਥੇ ਮੈਡੀਕਲ ਰੂਮ ਵੀ ਆਪਾਂ ਕ੍ਰੀਏਟ ਕਰ ਰਹੇ ਹਾਂ। ਜੇਕਰ ਕੋਈ ਸੀਨੀਅਰ ਸਿਟੀਜ਼ਨ ਕਿਸੇ ਤਰ੍ਹਾਂ ਨਾਲ ਕੋਈ ਬਿਮਾਰ ਹੈ, ਕੋਈ ਛੋਟੀ ਮੋਟੀ ਪ੍ਰੋਬਲਮ ਹੈ, ਡਾਕਟਰ ਜਿਹੜੇ ਹੈ ਇੱਥੇ ਵਿਜ਼ਿਟ ਕਰਦੇ ਰਹਿਣਗੇ ਤੇ ਉਹ ਉਹਨਾਂ ਨੂੰ ਉੱਥੇ ਰੈਸਟ ਲਈ ਸੁਵਿਧਾ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਬਾਕੀ ਬੇਸਿਕ ਫੈਸਿਲਿਟੀਜ਼ ਜਿਵੇਂ ਬੀਪੀ ਚੈੱਕ ਕਰਨਾ, ਸ਼ੂਗਰ ਚੈੱਕ ਕਰਨਾ, ਉਹ ਫੈਸਿਲਿਟੀਜ਼ ਆਪਾਂ ਇੱਥੇ ਪ੍ਰੋਵਾਈਡ ਕਰ ਰਹੇ ਹਾਂ। ਇਸ ਤੋਂ ਇਲਾਵਾ ਯੋਗਾ ਰੂਮ ਇੱਕ ਬਣਾਇਆ ਗਿਆ, ਜਿਹਦੇ 'ਚ ਇੱਕ ਯੋਗਾ ਇੰਸਟ੍ਰਕਟਰ ਲਗਾਤਾਰ ਰੈਗੂਲਰ ਬੇਸਿਸ ਤੇ ਕੋਈ ਪਾਰਟਿਕੂਲਰ ਟਾਈਮ ਤੇ ਜੋ ਕਿ ਸਾਰਿਆਂ ਨੂੰ ਸੂਟ ਕਰੇਗਾ, ਉਹ ਆਏਗਾ, ਵਿਜ਼ਿਟ ਕਰਕੇ ਸਭ ਨੂੰ ਯੋਗਾ ਵੀ ਸਿਖਾਏਗਾ। ਮੋਰ ਔਰ ਲੈਸ ਮਾਹੌਲ ਬਹੁਤ ਵਧੀਆ ਹੈ, ਕਿਉਂਕਿ ਇਹ ਜਿਹੜਾ ਆਸ਼ਰਮ ਹੈ ਬਹੁਤ ਅੱਛੀ ਜਗ੍ਹਾ ਤੇ ਬਣਿਆ ਹੈ। ਖੁੱਲਾ ਸਪੇਸ ਹੈ, ਬਾਹਰ ਘੁੰਮਣ ਨੂੰ ਬਥੇਰੀ ਜਗ੍ਹਾ ਹੈਗੀ ਹੈ, ਸੋ ਕਾਫੀ ਵਧੀਆ ਫੀਲਿੰਗ ਹੈਗੀ ਹੈ। ਔਰ ਜਿਹੜੇ ਥੋੜੇ ਜਿਹੇ ਰੈਜ਼ੀਡੈਂਟਸ ਆਲਰੇਡੀ ਆ ਕੇ ਹੁਣ ਸਾਡੇ ਕੋਲ ਸ਼ੁਰੂ ਹੋਏ ਨੇ ਰਹਿਣਾ, ਉਹ ਵੀ ਬਹੁਤ ਖੁਸ਼ ਨੇ।